Hello everyone, welcome back. ਅਸਲਾਮ ਅਲੈਕਮ ਤੇ ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਇੱਕ ਦਫਾ ਫੇਰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ।
ਵਧਾਈਆਂ।
ਤੇ ਲਓ ਜੀ, Nanke Vs Dadke Muqabla Viral Punjabi Gidha Soni samrala, Soni samrala.
ਆਏ ਹਾਏ ਹਾਏ ਹਾਏ, ਕੀ ਯਾਦ ਕਰਾਤਾ ਮੇਰੇ ਵਿਆਹ, ਮੇਰੇ ਵਿਆਹ ਦੇ ਦਿਨ ਯਾਦ ਕਰਾਤੇ ਆ।
ਹਾਂ।
ਹੋਰ ਹੁਣ ਤੇਰੇ ਦੂਜੇ ਵਿਆਹ ਦੇ ਦਿਨ ਵੀ ਤੈਨੂੰ ਯਾਦ ਆਣਗੇ।
ਬੜਾ ਗਿੱਧਾ ਪਿਆ ਸੀ।
ਜਿਵੇਂ ਸੁਬਾਹ ਗੱਲ ਹੁੰਦੀ ਪਈ ਤੇ ਸਨੀ ਕਹਿੰਦਾ, ਓਏ ਹੁਣ ਨੀ ਮੈਂ ਲੜਨਾ ਕਰਨਾ, ਹੁਣ ਜਿਵੇਂ ਕਹੇਗੀ ਨਾ ਮੈਂ ਉਵੇਂ ਮੰਨ ਜਾਣਾ ਕਰਨਾ। ਫਿੱਟੇ ਮੂੰਹ ਤੂੰ ਪਹਿਲੀ ਤੇ ਹੀ ਕਰ ਲੈਂਦਾ ਤੇ ਪਹਿਲੀ ਤਾਂ ਤੈਨੂੰ ਛੱਡ ਕੇ ਜਾਂਦੀ।
ਨਹੀਂ ਜੀ, ਇਹ ਗੱਲ ਸੀ, ਮੈਂ ਤੁਹਾਨੂੰ ਆਖਿਆ ਸੀ, ਮੈਂ ਕਿਹਾ ਸਨੀ ਕੋ ਪੁੱਛੋ ਬੁੱਢੀ ਦੀ ਕਦਰ।
ਤੋਬਾ।
ਹਾਂਜੀ, ਤੁਸੀਂ ਲੜਦੇ ਪਏ ਸੀ ਆਪਸ ਵਿੱਚ ਦੋਨੋਂ।
ਹਾਂਜੀ। ਤੁਸੀਂ ਗੱਲਾਂ ਸੁਣਾਉਂਦੇ ਸੀ ਤੇ ਮੈਂ ਕਿਹਾ ਸੀ ਸਨੀ ਕੋ ਪੁੱਛੋ ਬੁੱਢੀ ਦੀ ਕਦਰ।
ਹਾਂ, ਮੈਂ ਕੀ ਕਿਹਾ ਸੀਗਾ? ਮੈਂ ਕਿਹਾ ਮੈਂ ਤੇ ਮੇਰਾ ਸਹੁਰਾ ਬੈਠਾ ਸੀ ਸਾਹਮਣੇ, ਮੈਂ ਕਿਹਾ ਮੈਨੂੰ ਤੇ ਕਿਤੇ ਲਾਲੇ ਨੂੰ ਕਿਤੇ ਨਾ ਪੁਰਾਣੇ ਰੂਪ ਚ ਨਾ ਆਂਦੇ ਹੋ। ਜੇ ਅਸੀਂ ਪੁਰਾਣੇ ਰੂਪ ਖੂਨ ਖੌਫ, ਲਾਲੇ ਦਾ ਦੂਸਰਾ, ਮੇਰੇ ਸਹੁਰੇ ਦਾ ਦੂਸਰਾ ਨਾਮ ਹੈ ਖੌਫ।
ਕੀ ਤੁਹਾਡੀ ਅੱਖਾਂ ਦੇ ਵਿੱਚ ਤਾਰੀ ਹੋ ਜਾਂਦਾ ਸੀ, ਕਹਿੰਦੇ ਖੌਫ ਤਾਰੀ ਹੋ ਜਾਂਦਾ ਸੀ। ਖੌਫ।
ਖੌਫ ਚੱਪਲੀ ਵੀ ਨਹੀਂ ਸੀ ਪਾਉਣ ਦਿੰਦਾ।
ਹਾਂ,
ਜਿੰਨੀ ਦੇਰ ਨੂੰ ਬੰਦਾ ਪੈ ਨੱਠ ਪੈ ਕੇ 25 ਚੱਪਲੀ ਲੱਭਣ ਦੀ ਕੋਈ 100
ਪਚ
ਪਚਲੀ ਨਹੀਂ ਚੱਪਲੀ।
ਛਿੱਤਰ ਉਹਨੀ ਦੇਰ ਨੂੰ ਸਿਰ 'ਚ ਵੱਜ ਜਾਂਦਾ ਸੀਗਾ। ਠੀਕ ਹੈ, ਪਰ ਹੁਣ ਨਹੀਂ ਬੋਲਦਾ, ਹੁਣ ਰਹਿ ਗਿਆ ਵਿਚਾਰਾ, ਹੁਣ ਰਹਿ ਗਿਆ।
ਸ਼ਰੀਫ ਹੋ ਗਿਆ। ਇਹ ਇੱਕ ਉਮਰ ਹੁੰਦੀ ਹੈ।
ਠੀਕ ਹੈ, ਹੁਣ ਤੇ ਜੋ ਮਰਜ਼ੀ ਕਰ ਦੇਣਾ, ਇੰਜ ਕਰ ਛੱਡਦਾ, ਇੰਜ ਕੋਈ ਕਰ ਛੱਡਦਾ ਵਿਚਾਰਾ। ਸ਼ਰੀਫ ਹੋ ਗਿਆ ਹੁਣ। ਕਿਸੇ ਵਕਤ ਦੌਰ ਹੁੰਦਾ ਸੀਗਾ ਜਦੋਂ ਸ਼ਾਮਾਂ ਸ਼ੂਮਾਂ ਆਪਾਂ ਇਕਰਾ ਕਹਿੰਦੀ, ਉਦੋਂ ਸਮਝ ਲਓ ਘਰ ਆਉਂਦੇ ਸੀ ਨਾ ਤੇ ਅੰਮੀ ਸਾਡੀ ਕਹਿੰਦੀ ਸੀ, ਚੁੱਪ ਕਰ, ਖੌਫ ਆ ਗਿਆ ਜੇ।
ਖੌਫ ਆ ਗਿਆ ਜੀ।
ਕਿਉਂ ਝੂਠ ਬੋਲਦੇ?
ਨਹੀਂ, ਤੂੰ ਆਪ ਨਹੀਂ ਦੱਸਦੀ ਸਾਨੂੰ ਬੜਾ ਖੌਫ ਆਉਂਦਾ,
ਤੁਸੀਂ ਸਾਰੀ ਉਮਰ ਆਪਣੇ ਪਾਪਾ ਕੋਲੋਂ ਨਹੀਂ ਡਰੇ, ਅਸੀਂ ਤੇ ਬਥੇਰਾ ਡਰਦੇ ਰਹੇ ਹਾਂ।
ਤੇ ਹੁਣ ਉਹ ਵਿਚਾਰਾ ਡਰਦਾ ਤੁਹਾਡੇ ਕੋਲ। ਦੇ ਤਾਲੀ।
ਇੱਥੇ ਤਾਂ
ਉਹ ਅੱਗੇ ਵੀਡੀਓ ਬਣਾਉਂਦੇ ਪਏ ਨੇ, ਆਹ ਚਪਾਟ ਸੁੱਟੀ ਨਾ ਮੇਰੇ ਇੰਨੇ ਹਾਜ਼ੀ ਹਾਜ਼ੀ ਨੇ।
ਕਹਿੰਦੇ ਚਲੋ ਫਿਰ
ਇੰਜ ਕਰਕੇ ਕੀਤਾ ਸੀ ਤੇ ਬਹੁਤੀ ਵੱਜ ਗਈ।
ਹਲਕਾ ਜਿਹਾ ਹੱਥ ਵਿੱਚ ਹਿਸਾਬ ਨਾਲ।
ਮੈਂ ਜੋ ਗੱਲ ਜੋ ਕੀਤੀ ਸੀ ਸਹੁਰਿਆਂ ਦੀ ਤਾਂ ਕਰਕੇ। ਠੀਕ ਹੈ, ਗਿੱਧਾ ਵੇਖ ਲਈਏ, ਚਲੋ।
ਚਲੋ ਪਹਿਲੇ ਗਿੱਧਾ ਵੇਖ ਲਈਏ। ਲਾਓ ਜੀ। ਓਏ ਉਹ ਵੇਖਣਾ ਯਾਰ, ਤੇਰਾ ਵੇਖਣਾ, ਸਾਨੂੰ ਏਡੇ ਵੀ ਭੈੜੇ ਦਿਨ ਨਹੀਂ ਆਏ।
ਅੱਛਾ, ਆਓ ਫੜ ਫਿਰ।
ਓਏ ਆਹ ਕੀ ਹੈ? ਆਹ ਕੀ ਕੀਤਾ ਹੋਇਆ ਜੀ?
ਇੱਕ ਮਿੰਟ ਠਹਿਰੋ ਯਾਰ, ਚੱਕੋ ਫਿਰ।
ਘੜਾ ਘੜੇ ਪਰ ਮੱਗੀ ਵੇ ਜ਼ਾਲਮਾ, ਦਿਲ ਵਿੱਚ ਰੱਖਦਾ ਏ ਠੱਗੀ ਵੇ ਜ਼ਾਲਮਾ, ਦਿਲ ਵਿੱਚ ਰੱਖਦਾ ਏ ਠੱਗੀ ਵੇ।
ਅੱਛਾ, ਮੈਨੂੰ ਲੱਗਾ ਕੁੜੀ ਗਾ ਰਹੀ ਸੀ।
ਨਾਲ ਇੰਜ ਕਰਕੇ।
ਅੱਛਾ ਨਹੀਂ, ਮੈਨੂੰ ਲੱਗਾ ਕੁੜੀ ਗਾ ਰਹੀ ਸੀ।
ਨਹੀਂ ਨਹੀਂ, ਇਹਦੀ ਆਵਾਜ਼ ਹੀ ਇਸ ਤਰ੍ਹਾਂ ਦੀ ਹੈ।
ਦਿਲ ਵਿੱਚ ਰੱਖਦਾ ਏ ਠੱਗੀ ਵੇ।
ਪੀਲੇ ਪੀਲੇ ਸੋਨੇ ਦੀ ਮੈਂ ਸੱਗੀ ਕਢਵਾਉਣੀ ਆ, ਵਿੱਚ ਪੜਾਉਣੀ ਆ ਤੀਰ ਬੀਬੀ ਨਣਦੇ, ਮੈਨੂੰ ਨੀ ਪਸੰਦ ਤੇਰਾ ਵੀਰ ਬੀਬੀ ਨਣਦੇ, ਮੈਨੂੰ ਨੀ ਪਸੰਦ ਤੇਰਾ ਵੀਰ ਬੀਬੀ ਨਣਦੇ, ਸਾਨੂੰ ਨੀ ਪਸੰਦ ਤੇਰਾ ਵੀਰ ਬੀਬੀ ਨਣਦੇ।
ਨਹੀਂ ਪਸੰਦ ਤੇਰਾ
ਕੋਰੇ ਕੋਰੇ ਸੋਨੇ ਦੀ ਮੈਂ ਸੱਗੀ ਕਰਾਉਨੀ ਆ, ਕੋਰੇ ਕੋਰੇ ਸੋਨੇ ਦੀ ਮੈਂ ਸੱਗੀ, ਨੱਕ ਨੂੰ ਕਰਾਉਨੀ ਤੀਲ ਬੀਬੀ ਨਾਨ ਦੇ, ਲੱਖਾਂ ਵਿੱਚੋਂ ਇੱਕ ਤੇਰਾ ਵੀਰ ਬੀਬੀ ਨਾਨ, ਲੱਖਾਂ ਵਿੱਚੋਂ ਇੱਕ ਤੇਰਾ ਵੀਰ ਬੀਬੀ, ਨੀ ਲੱਖਾਂ ਵਿੱਚੋਂ ਇੱਕ ਤੇਰਾ ਵੀਰ ਬੀਬੀ, ਲੱਖਾਂ ਵਿੱਚੋਂ ਇੱਕ ਤੇਰਾ ਵੀਰ ਬੀਬੀ ਨਾਨ ਦੇ, ਲੱਖਾਂ ਵਿੱਚੋਂ ਇੱਕ ਤੇਰਾ ਵੀਰ ਬੀਬੀ।
ਆਇਆ
ਕੋਰੇ ਕੋਰੇ ਸੋਨੇ ਦੀ ਮੈਂ ਸੱਗੀ ਕਰਾਨੀਆਂ, ਕੋਰੇ ਕੋਰੇ ਸੋਨੇ ਦੀ ਮੈਂ ਉੱਤੇ ਪਵਾਉਨੀਆਂ ਮੋਰਨੀਆਂ, ਵੇ ਤੇਰੀ ਮਾਂ ਮਕਲਾਵੇ, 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 ਵੇ
ਤੁਹਾਡੇ ਦੇ ਹੱਥ ਲਈ ਜਾਂਦੇ ਹੁੰਦੇ
ਇੱਥੇ ਕਰਕੇ ਕਰਦੀ ਹੈ।
ਤੇਰੀ ਮਾਂ ਮਕਲਾਵੇ।
ਹੈ, ਉਹਨਾਂ ਨੂੰ ਪਤਾ ਉਹਨਾਂ ਦੇ ਵਜੇ
ਤੂੰ ਵੀ ਲੜੇ, ਤੇਰੀ ਮਾਂ ਵੀ ਲੜੇ, ਤੂੰ ਵੀ ਲੜੇ, ਤੇਰੀ ਮਾਂ ਵੀ ਲੜੇ, ਨਾਲੇ ਵੱਡੀ ਭੈਣ ਜੀ ਤੁਹਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ,
ਵੀ ਲੜੇ ਤੇਰੀ ਮਾਂ ਵੀ ਲੜੇ।
ਸਾਡੇ ਸਾਈਡ ਦਾ ਏਕਾ ਮੈਂ ਕੱਲੀ।
ਵੇ ਮੈਂ ਕੱਲੀ, ਵੇ ਤੁਹਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ, ਵੇ ਤੁਹਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ। ਨੀ ਉਹ ਰੋਜ਼ ਮੇਰੇ ਨਾਲ ਲੜਦਾ ਕਹਿੰਦਾ ਘਰ ਪੱਟ, ਨੀ ਉਹ ਰੋਜ਼ ਮੇਰੇ ਨਾਲ ਲੜਦਾ ਕਹਿੰਦਾ ਨੀ ਮੈਂ ਘਰ ਪੱਟਦਾ, ਨੀ ਮੈਂ ਘਰ
ਜੇਠ ਜਠਾਣੀ ਟਾਟੋ ਟੈਟੋ ਲਾਲਾ ਜੇਠ ਦੀ ਨਜ਼ਰ।
ਘਰ ਪੱਟ ਤਾ
ਬੰਨਤਾ, ਨਾਲੇ ਬੇਬੇ ਉਹਦੀ ਕੁੱਟੀ, ਨਾਲੇ ਬਾਪੂ, ਨਾਲੇ ਬੇਬੇ ਉਹਦੀ ਕੁੱਟੀ, ਨਾਲੇ ਨਾਲੇ ਬੇਬੇ ਉਹਦੀ ਕੁੱਟੀ, ਨਾਲੇ ਨੀ ਨਾਲੇ ਬੇਬੇ ਉਹਦੀ ਕੁੱਟੀ, ਨਾਲੇ ਨੀ ਨਾਲੇ ਬੇਬੇ ਉਹਦੀ ਕੁੱਟੀ, ਨੀ ਨਾਲੇ ਬੇਬੇ ਉਹਦੀ ਕੁੱਟੀ, ਨਾਲੇ ਨੀ ਮੈਨੂੰ ਪੱਬ ਚੱਕਣਾ।
ਨਾਲੇ ਬੇਬੇ ਉਹਦੀ ਕੁੱਟੀ ਨਾਲ ਬਾਪੂ ਕੁੱਟਤਾ।
ਦੁੱਖ ਮੇਰੀ ਜਾਨ, ਮੇਰਾ ਜੇਠ ਨਾ ਜਠਾਣੀ ਨਾਲ ਬੋਲੇ ਨੀ, ਇਹ ਦੁੱਖ ਮੇਰੀ ਜਾਨ, ਮੇਰਾ ਜੇਠ ਨਾ ਜਠਾਣੀ ਨਾਲ
ਇਹੀ ਦੁੱਖ ਮੇਰੀ ਜਾਨ ਨੂੰ, ਮੇਰਾ ਜੇਠ ਨਾ ਜਠਾਣੀ
ਨੀ ਜੇਠ ਨੇ
ਜਠਾਣੀ।
ਨਾਲ ਬੋਲੇ।
ਜਠਾਣੀ ਕੁੱਟੀ ਐਡੀ ਚਾਦਰ ਪਾੜ, ਨੀ ਜੇਠ ਨੇ ਜਠਾਣੀ ਕੁੱਟੀ ਐਡੀ ਚਾਦਰ, ਨੀ ਦਿਓਰ ਦੀ ਮਸ਼ੀਨ ਚੱਲੇ ਐਡੀ ਬੂ ਐਡੀ, ਨੀ ਐਡੀ ਟਾਕੀ ਚਾੜਦੀ, ਦਿਓਰ ਦੀ ਮਸ਼ੀਨ ਚੱਲੇ ਐਡੀ ਟਾਕੀ ਚਾੜਦੀ, ਦਿਓਰ ਦੀ ਐਡੀ ਟਾਕੀ ਚਾੜਦੀ। ਦੇ ਦਿਓ ਰਾਹ ਮੇਰੀ ਭੈਣ ਸ਼ਕੀਨਾ ਥਾਣੇਦਾਰ ਨਾਲ ਵਿਆਵਾਂ, ਵੇ ਸੋਹਣੇ ਸੋਹਣੇ ਦੇਵਾਂ ਲੀੜੇ, ਵੇ ਸੋਹਣੇ ਸੋਹਣੇ ਦੇਵਾਂ ਲੀੜੇ, ਛੱਜ ਟੂਮਾਂ ਦਾ ਪਾਵਾਂ ਨੀ ਦਿਓਰ ਹਰਾਮੀ, ਲਾਵਾਂ ਨੀ ਦਿਓਰ ਹਰਾਮੀ, ਆਏ ਲੱਤਾਂ ਖੁਰਚਣਾ ਲਾਵਾਂ ਨੀ ਦਿਓਰ ਹਰਾਮੀ, ਨੀ ਲੱਤਾਂ ਖੁਰਚਣਾ ਲਾਵਾਂ
ਹਾਏ ਦੂਰ
ਲੱਤਾਂ ਖੁਰਚਣਾ ਲਾਵਾਂ।
ਦਿਓਰ, ਨੀ ਲੱਤਾਂ ਖੁਰਚਣਾ ਲਾਵਾਂ, ਨੀ ਲੱਤਾਂ ਖੁਰਚਣਾ ਲਾਵਾਂ।
ਤਤਾ ਖੁਰਚਣਾ ਲਾਵਾਂ ਦੋਰ ਹਰਾਮੀ।
ਸੋਨੀ ਭਾਬੀ ਗੱਲਾਂ ਮੇਰੀਆਂ ਕੀ ਆਈਆਂ ਵਰਤਾ, ਕੇ ਨੀ ਮੈਂ ਤਾਂ ਤੈਨੂੰ ਕੁਝ ਨਾ ਆਖਿਆ,
ਆਇਆ ਸ਼ੁਕਰ ਮਨਾਇਆ, ਘਰ ਘਰ ਵੱਡੀ, ਘਰ ਘਰ ਵੰਡੀ ਪੰਜੀਰੀ, ਮਗਰੋਂ ਲਾਤਾ ਨੀ ਸਾਰੀ ਉਮਰ ਦਾ।
ਨੀ ਮੈਂ ਤਾਂ ਤੈਨੂੰ ਕੁਝ ਨਾ ਆਖਿਆ, ਤੂੰ ਬੋਲੀ ਘਬਰਾ ਕੇ ਨੀ ਭਾਬੀ ਦਿਓਰ ਦੀਆਂ ਦੇ ਰਿਓੜੀਆਂ ਖਾ ਕੇ ਨੀ ਭਾਬੀ, ਦੇ ਰਿਓੜੀਆਂ ਖਾ ਕੇ ਨੀ ਭਾਬੀ, ਦੇ ਰਿਓੜੀਆਂ ਖਾ ਕੇ ਨੀ ਭਾਬੀ, ਦੇ ਰਿਓੜੀਆਂ ਖਾ ਕੇ ਨੀ, ਦੇ ਰਿਓੜੀਆਂ ਖਾ ਕੇ,
ਦਿਓਰ ਦੀਆਂ ਰਿਓੜੀਆਂ ਖਾ ਕੇ ਨੀ ਭਾਬੀ ਦਿਓਰ ਦੀਆਂ।
ਦੇਖ ਰਿਓੜੀਆਂ ਖਾ ਕੇ
ਦੇ ਰਿਓੜੀਆਂ ਖਾ ਕੇ, ਦੇ ਰਿਓੜੀਆਂ ਖਾ ਕੇ ਭਾਬੀ, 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 ਦੇ ਰਿਓੜੀਆਂ ਖਾ ਕੇ ਭਾਬੀ।
ਦੇਰ ਵੇ ਆਇਆ ਸ਼ੁਕਰ ਮਨਾਇਆ, ਦੇਰ ਵੇ ਆਇਆ ਸ਼ੁਕਰ ਮਨਾਇਆ, ਘਰ ਘਰ ਵੰਡੀ ਪੰਜੀਰੀ, ਮਗਰੋਂ ਲਾਤਾ ਨੀ ਸਾਰੀ ਉਮਰ ਦਾ ਸੀਰੀ, ਮਗਰੋਂ ਲਾਤਾ ਨੀ ਸਾਰੀ ਉਮਰ ਦਾ ਸੀਰੀ, ਮਗਰੋਂ ਲਾਤਾ ਨੀ ਸਾਰੀ ਉਮਰ ਦਾ ਸੀਰੀ, ਮਗਰੋਂ ਲਾਤਾ, ਸਾਰੀ ਉਮਰ ਦਾ ਸੀਰੀ, ਮਗਰੋਂ ਲਾਤਾ ਨੀ।
ਵੇ ਲਿਆ ਦਿਓਰਾ ਤੈਨੂੰ ਅੱਡ ਕਰ ਦਿੰਨੀਆਂ, ਲਿਆ ਦਿਓਰਾ ਤੈਨੂੰ ਅੱਡ ਕਰ ਦਿੰਨੀਆਂ, ਦੇ ਕੇ ਸੇਰ ਕੇ ਆਟਾ ਵੇ ਨਿਤ ਕੌਣ ਲੜੇ, ਕੌਣ ਪਟਾਵੇ ਝਾਟਾ ਵੇ ਨਿਤ ਕੌਣ ਲੜੇ, ਕੌਣ ਪਟਾਵੇ ਝਾਟਾ ਵੇ ਨਿਤ, ਵੇ ਕੌਣ ਪਟਾਵੇ ਝਾਟਾ ਵੇ ਨਿਤ, ਵੇ ਕੌਣ ਪਟਾਵੇ ਝਾਟਾ, ਵੇ ਕੌਣ ਪਟਾਵੇ ਝਾਟਾ ਵੇ ਨਿਤ।
ਸੇਰ ਆਟਾ ਦੇ ਕੇ ਕੌਣ ਬਿਠਾਵੇ ਚਾਟਾ।
ਵੇ ਲਿਆ ਦਿਓਰਾ ਤੈਨੂੰ ਅੱਡ ਕਰ ਦਿੰਨੀਆਂ, ਲਿਆ ਦਿਓਰਾ ਤੈਨੂੰ ਅੱਡ ਕਰ ਦੇ ਕੇ ਸੇਰ ਪੰਜੀਰੀ ਤੂੰ ਅੱਡ ਹੋ ਗਿਆ ਵੇ, ਮੇਰੇ ਦੁੱਖਾਂ ਦਾ ਸੀਰੀ ਤੂੰ ਅੱਡ ਹੋ ਗਿਆ ਵੇ,
ਤੂੰ ਅੱਡ ਹੋ ਗਿਆ ਵੇ।
ਮੇਰੇ ਦੁੱਖਾਂ ਦਾ ਸੀਰੀ
ਮੇਰੇ ਦੁੱਖਾਂ ਦਾ ਸੀਰੀ ਤੂੰ ਅੱਡ ਹੋ ਗਿਆ ਵੇ, ਮੇਰੇ ਦੁੱਖਾਂ ਦਾ ਸੀਰੀ ਤੂੰ ਅੱਡ, ਮੇਰੇ ਦੁੱਖਾਂ ਦਾ ਸੀਰੀ ਤੂੰ ਅੱਡ, ਮੇਰੇ ਦੁੱਖਾਂ ਦਾ ਸੀਰੀ ਤੂੰ ਅੱਡ, ਮੇਰੇ ਦੁੱਖਾਂ ਦਾ ਸੀਰੀ, ਮੇਰੇ ਦੁੱਖਾਂ ਦਾ ਸੀਰੀ ਤੂੰ ਅੱਡ।
ਆਜਾ।
ਹੋ ਗਿਆ ਵੇ।
ਸੱਸ ਮੇਰੀ ਨੇ ਅੱਡ ਕਰ ਦਿੱਤਾ, ਦੇ ਕੇ ਛੱਪੜ ਤੇ ਘਰ ਵੇ, ਉੱਥੇ ਡੱਡੂ ਬੋਲਦੇ ਜਵਾਕ ਡੁੱਬਣ ਦਾ ਡਰ ਵੇ, ਉੱਥੇ ਡੱਡੂ ਬੋਲਦੇ ਜਵਾਕ ਡੁੱਬਣ ਦਾ ਡਰ
ਛੱਪੜ ਦੇ ਘਰ ਤੇ।
ਢੋਲਕੀ ਵਜਾਈਏ, ਢੋਲਕੀ ਮੈਂ।
ਵੇ, ਉੱਥੇ ਡੱਡੂ ਬੋਲਦੇ,
ਜਵਾਕ ਡੁੱਬਣ ਦਾ ਡਰ ਵੇ।
ਹਾਂ, ਡਰ ਵੇ ਅੱਤ ਡੱਡੂ ਬੋਲਦੇ, ਜਵਾਕ ਡੁੱਬਣ ਦਾ ਡਰ ਵੇ।
ਉੱਥੇ ਡੱਡੂ ਬੋਲ
ਵੇ ਮਾਪਿਆਂ ਤੇਰਿਆਂ ਅੱਡ ਕਰ ਦਿੱਤਾ, ਮਾਪਿਆਂ ਤੇਰਿਆਂ ਅੱਡ ਕਰ ਦੇ ਕੇ ਗਿੱਠ ਕਵੇੜਾ ਵੇ ਕੀ ਡੁੱਲਿਆ ਫਿਰੇ, ਦੇਖ ਹੌਸਲਾ ਮੇਰਾ ਵੇ ਕੀ, ਦੇਖ
ਲਿਆ ਫਿਰੇ।
ਵੇਖ ਹੌਸਲਾ ਮੇਰਾ, ਵੇਖ ਨੀ ਡੁੱਲਿਆ ਫਿਰੇ।
ਹੌਸਲਾ ਮੇਰਾ ਵੇ ਕੀ, ਦੇਖ ਹੌਸਲਾ ਮੇਰਾ। ਰਾਈ ਵੇ ਰਾਈ ਵੇ ਰਾਈ ਵੇ, ਸਿਰ ਮੁੰਨਿਆ ਘੋਟਣਿਆ, ਤੈਂ ਮੇਰੀ ਕਦਰ ਨਾ ਪਾਈ ਵੇ, ਸਿਰ ਮੁੰਨਿਆ ਤੈਂ ਮੇਰੀ ਕਦਰ ਨਾ ਪਾਈ ਵੇ, ਸਿਰ ਤੈਂ ਮੇਰੀ ਕਦਰ ਨਾ ਪਾਈ ਵੇ।
ਸਿਰ ਮੁੰਨਿਆ ਘੋਟ
ਅੱਛਾ, ਉਹ ਵਿਚਾਰਾ ਚੁੱਪ
ਦਵਾ।
ਰਾਈ ਵੇ ਰਾਈ ਵੇ ਰਾਈ ਵੇ, ਮਾਰ ਗਾਹੀ ਵਾਂਗੂ ਤੁਰਦੀ, ਤੇਰੇ ਪਸੰਦ
ਕਰਕੇ ਬੋਲੀ ਪਾਈ ਜਾਂਦਾ।
ਹੁਣ ਪਤਾ ਤੇ ਟਨਕਣੇ ਦਾ ਸਿਰ ਮੇਰਾ ਹੀ ਹੈ, ਹੋਰ ਕਿਸੇ ਦਾ ਨਹੀਂ ਹੈ।
ਨਾ ਮੈਂ ਆਈ ਵੇ, ਤੇਰੇ ਪਸੰਦ ਨਾ ਮੈਂ ਆਈ ਵੇ,
ਟਿਸ਼ੂ ਹੈਗਾ?
ਤੇਰੇ ਪਸੰਦ ਨਾ ਮੈਂ ਆਈ ਵੇ, ਤੇਰੇ ਪਸੰਦ ਨਾ ਮੈਂ ਆਈ
ਉਹਨੂੰ ਵੀ ਇਹ ਹੁੰਦਾ ਜਿਹੜਾ ਆ ਗਿਆ ਅੱਗੇ ਸਾਹਮਣੇ।
ਨੀ ਨਾਲੇ ਰੜਕਾ ਨਾਲੇ ਜੇਠ ਨੇ ਨੀ ਨਾਲੇ ਦੁੱਧ ਰੜਕਾ।
ਵੇਖਾਂ।
ਅਰੇ ਹਾ ਕੋਲ ਖੜਾ ਵੇ ਮੈਂ, ਤੂੰ ਰਿਹਾ ਕੋਲ ਖੜਾ ਵੇ ਮੈਂ। ਉਹ ਕੀ ਲੱਗਦਾ ਦੱਸ ਮੇਰਾ ਵੇ, ਉਹ ਵੀਰ ਹੋਊਗਾ ਤੇਰਾ।
ਹਾਏ,
ਕੀ ਲੱਗਦਾ ਦੱਸ ਮੇਰਾ ਵੇ, ਉਹ ਵੀਰ ਹੋਊਗਾ।
ਵੀਰ ਹੋਊਗਾ ਤੇਰਾ।
ਸਾਡੇ ਪੈਰ ਦੀ ਜੁੱਤੀ ਰਿਹਾ ਕੋਲ ਖੜਾ, ਰਿਹਾ ਕੋਲ ਖੜਾ, ਰਿਹਾ ਕੋਲ ਖੜਾ। ਜੇ ਤੂੰ ਕੋਲ ਨਾ ਹੁੰਦਾ ਮੈਂ ਵੀ ਮਾਰਦੀ, ਜੇ ਤੂੰ ਕੋਲ ਨਾ ਹੁੰਦਾ, ਜੇ ਤੂੰ ਕੋਲ ਨਾ ਹੁੰਦਾ। ਫੱਟ ਕੇ ਲਿਆਂਦਾ ਇੱਟ ਕੁੱਟਣਾ, ਲੈਣਾ ਵਾਰੀ ਦਾ ਵਟਾ, ਨੀ ਮੈਂ ਜੇਠ ਕੁੱਟ।
ਨਹੀਂ, ਮੈਂ ਜੇਠ ਕੁੱਟਣਾ।
ਹਾਂ ਨੀ ਮੈਂ ਲੈਣੀ ਦਾ ਵਾਰੀ ਦਾ ਵਟਾ, ਨੀ ਮੈਂ ਜੇਠ ਕੁੱਟਣਾ,
ਨੀ ਲੈਣਾ ਵਾਰੀ ਦਾ ਵਟਾ, ਨੀ ਮੈਂ ਲੈਣਾ ਵਾਰੀ ਦਾ ਵਟਾ,
ਦਾ ਮੈਂ ਜੇਠ ਕੁੱਟਣਾ ਦਾ ਵਟਾ।
ਲੈਣਾ ਵਾਰੀ ਦਾ ਵਟਾ।
ਲੈਣਾ ਵਾਰੀ ਦਾ ਵਟਾ।
ਅੱਛਾ, ਇਹਦੇ ਵਿੱਚ ਜ਼ਿਆਦਾ ਦਿਓਰ ਜੇਠ ਨੂੰ ਕੁੱਟਿਆ ਉਹਨੇ,
ਵਟਾ ਨੀ ਮੈਂ ਜੇਠ।
ਹਾਂ, ਜਾਂ ਦਿਓਰ ਜੇਠ ਨੂੰ ਕੁੱਟਿਆ ਤੇ ਜਾਂ ਉਹਨੇ ਉਹ ਟਕਲੇ ਨੂੰ ਆਪਣਾ ਜ਼ਰਾ ਇੱਕ ਦਫਾ ਵਿੱਚ ਲਿਆਂਦਾ।
ਦਿਓਰ ਜੇਠ ਦੇ ਸਿਰੇ ਰਿਹਾ ਉਹ। ਵਿਚਾਰਾ ਐਨ ਟਾਈਮ ਤੇ ਆਇਆ, ਉਹਨੂੰ ਵੇਖ ਕੇ ਬੋਲੀ ਯਾਦ ਆ ਗਈ।
ਅੱਛਾ, ਹੋਰ ਕਿੱਡੀ ਛੇਤੀ ਵੇਖੋ, ਚੰਗਾ ਭਲਾ ਵੀਰ ਹੈ ਤੇ ਉਹ ਇੱਕ ਦਫਾ ਨਾ ਮੂੰਹ ਥੱਲੇ ਸੁੱਟ ਕੇ ਤੇ ਲੱਗਾ।
ਉਹ ਵਿਚਾਰਾ ਤਾਂ ਕਹਿੰਦਾ ਇੱਥੇ ਮੇਰਾ ਤਾਲੀ ਵਜਾਣਾ ਹੀ ਬਣਦਾ ਹੈ।
ਉਹਨੇ ਕਿਹਾ ਇਹਨੇ ਸਾਰਿਆਂ ਦੇ ਵਿੱਚ ਮੈਨੂੰ ਹੀ ਲੱਭਿਆ ਤੇ ਸਾਰੀ ਗੱਲ ਉਹ ਥੱਲੇ ਮੂੰਹ ਕਰਕੇ ਤੇ ਇੰਜ ਇੰਜ ਲੱਗਾ।
ਜਿਹੜਾ ਆਇਆ ਸੀ ਉਹਨੂੰ ਹੀ ਲੱਭਣਾ ਸੀ ਉਹਨੇ।
ਸਿਰ ਮੁੰਡਿਆ ਕਹਿੰਦਾ ਆਇਆ ਜੀ ਸਿਰ ਮੁੰਡਿਆ।
ਹਾਂ, ਅੱਛਾ, ਇੱਕ ਇਹ ਬੜਾ ਪੰਜਾਬੀਆਂ ਦਾ ਭੈੜ ਹੈ ਕਿ ਜਿਹਨੂੰ ਕਹਿ ਦਈਏ ਨਾ ਕਿ ਮਾੜਾ ਜਿਹਾ ਜ਼ਰਾ ਭੰਗੜਾ ਸ਼ੰਗੜਾ ਪਾ ਦੇ, 2 ਕੁ ਮਿੰਟ ਭੰਗੜਾ ਪਾ ਕੇ ਨਾ ਫਿਰ ਉਹਨੂੰ ਕਹਿੰਦਾ ਆਇਆ ਆਇਆ ਤੂੰ ਵੀ ਆਇਆ ਆਇਆ ਆਇਆ।
ਆਇਆ ਆਇਆ ਆਇਆ, ਤੂੰ ਵੀ ਆਇਆ, ਤੂੰ ਵੀ ਆਇਆ, ਮੈਂ ਪਾ ਲਿਆ, ਤੂੰ ਵੀ ਪਾ ਕੇ।
ਇਹ ਖਸਮਾ ਤੈਨੂੰ ਬੁਲਾਇਆ, ਤੂੰ ਕਰ ਲੈ ਭੋਰਾ, ਉਹ ਵੀ ਆਪਣਾ ਕਰ ਲੈਣਗੇ, ਨਹੀਂ ਕਰਨਗੇ, ਠੀਕ ਹੈ। ਜਿਹਨੂੰ ਬੁਲਾ ਲਓ ਨਾ ਫਿਰ ਆ ਜਾਓ।
ਕਹਿੰਦਾ
ਮੈਂ ਤੇ ਕਿੱਥੇ ਵੀ ਆਪਣਾ ਵਿਆਹ ਸ਼ਾਦੀ ਤੇ ਹੋਵਾਂ ਨਾ ਤੇ ਇਕਰਾ ਨੂੰ ਕਹਿ ਦਿੰਦਾ ਕਿ ਚੱਲ ਇਕਰਾ ਥੋੜੀ ਦੇਰ ਭੰਗੜਾ ਪਾ ਦੇ। ਹੈਂ, ਇਕਰਾ ਵੀ ਨਾਲ ਹੀ ਕਹਿੰਦੀ ਸਾਨੂੰ ਵੀ ਬੁਲਾ ਲਓ। ਤੇ ਮੈਂ ਕੋ ਆਪਣੀ ਪਰੇਸ਼ਾਨੀ 'ਚ ਬੈਠਾ ਆਇਆ ਵਾਂ
ਪਰੇਸ਼ਾਨ। ਅੱਛਾ, ਵਿਆਹ ਤੇ ਗਿਆ ਤੂੰ, ਪਰੇਸ਼ਾਨੀ ਤੇ ਬੈਠਾ ਤੂੰ।
ਯਾਰ, ਕੋਈ ਸੋਚ ਵਿਚਾਰ 'ਚ ਬੈਠਾ ਹੁੰਦਾ, ਬੁਲਾ ਲਓ ਫਿਰ। ਮੈਂ ਠੀਕ ਹੈ ਜੀ, ਆ ਗਿਆ ਮੈਂ।
ਚਲੋ ਫਿਰ ਫੈਜ਼ਾਨ ਕਹਿੰਦਾ ਫਿਰ ਆ ਨਹੀਂ ਫਿਰ ਲੈ
ਫੈਜ਼ਾਨ ਫੈਜ਼ਾਨ ਸਾਹਿਬ ਫਿਰ ਆਪਣੀ ਕੇਸਟ ਕੱਢ ਕੇ ਦਿੰਦੇ ਨੇ, ਆ ਲਾਓ,
ਆ ਮੇਰੇ ਭੰਗੜੇ ਦੀ ਲੈਦਾ ਹੀ ਕੇਸਟ ਆ ਲਓ, ਫਿਰ ਮੈਂ ਇਹਦੇ ਤੇ
ਤੁਹਾਡੇ ਤੇ ਸਵਾਦ ਨਹੀਂ ਆਂਦਿਆ ਹੈ।
ਏਡਾ ਏਡਾ ਮੈਂ ਨਰਗਸ
ਨੱਚਣਾ ਹੈ।
ਪ੍ਰੋਫੈਸ਼ਨਲ ਡਾਂਸਰ।
ਪ੍ਰੋਫੈਸ਼ਨਲ ਡਾਂਸਰ ਨਹੀਂ, ਭੰਗੜਾ ਭੁੰਗੜਾ ਹੀ ਆਪਾਂ ਕਰ ਲਈਦਾ ਯਾਰ ਮਾੜਾ ਚੰਗਾ, ਠੀਕ ਹੈ, ਬਸ ਭੰਗੜਾ ਹੀ ਹੈ, ਠੀਕ ਹੈ।
ਪੰਜਾਬੀਆਂ ਨੂੰ ਆਉਂਦਾ ਹੀ ਭੰਗੜਾ, ਭੰਗੜੇ ਤੋਂ ਇਲਾਵਾ ਪੰਜਾਬੀਆਂ ਨੂੰ ਆਉਂਦਾ ਕੀ ਹੈ?
ਤੁਹਾਡਾ ਤੇ ਭੰਗੜਾ ਵੀ ਮਸਤਾਂ ਵਾਲਾ ਹੁੰਦਾ ਹੈ।
ਆਹ ਜਦੋਂ ਇੱਕ ਵਾਰੀ ਸ਼ੁਰੂ ਹੋ ਜਾਓ ਨਾ, ਫਿਰ ਰਾਤ ਸਾਰੀ ਢੋਲ ਵੱਜਦਾ ਰਵੇ।
ਆਖਰੀ ਗੱਲ ਮੈਂ ਮਸਤਾਂ ਦੇ ਨਾਲ ਕਰਨਾ ਹੁੰਦਾ ਮਸਤੀ।
ਅੱਛਾ ਲਾਦੀ, ਇਹ ਗੱਲ ਨਹੀਂ ਹੈ ਕਿ ਵਿਆਹ ਦੇ ਉੱਤੇ ਹੀ ਪੰਜਾਬੀ ਨੂੰ ਜਿੱਥੇ ਢੋਲ ਵੱਜਦਾ ਨਜ਼ਰ ਆ ਜਾਵੇ ਨਾ, ਉਹ ਮੋਟਰਸਾਈਕਲ ਰੋਕ ਕੇ ਵੀ ਕਹਿੰਦਾ ਇੱਕ ਮਿੰਟ ਰੁਕੀ ਰੁਕੀ ਜ਼ਰਾ, ਚਲਾ ਦੋ ਹੱਥ ਮਾਰ ਲਈਏ।
ਹਾਂ, ਆਇਆ
ਅਜੇ ਤੁਹਾਨੂੰ ਯਾਦ ਹੈ ਸਾਡਾ ਸੋਨਾ ਜਦੋਂ ਛੋਟਾ ਹੁੰਦਾ ਸੀ, ਕਿਤੇ ਵੀ ਢੋਲ ਵੱਜਦਾ ਹੁੰਦਾ ਸੀ, ਉਹ ਸਿਰ ਇੰਝ ਇੰਝ ਹਿਲਾਉਣਾ ਜਦੋਂ ਆਲੇ ਦੁਆਲੇ ਕਿਤੇ ਵੀ ਵਿਆਹ ਹੋਣਾ, ਇੰਨਾ ਛੋਟਾ ਸੀ ਉਦੋਂ, 2 1.5 2 ਸਾਲ, 2 2.5 ਸਾਲ ਦਾ ਸੀ।
ਆਹੋ, ਉਹ ਬੱਚੇ ਅਕਸਰ ਨਾ ਇਹ ਥੋੜਾ ਜਿਹਾ ਵੱਡਾ ਕਰ ਲੈ, ਇਹਨਾਂ ਦੇ ਕਤੂਰੇ ਹੁੰਦੇ ਨੇ, ਕਤੂਰੇ ਹੁੰਦੇ ਨੇ ਏਡੇ ਏਡੇ ਦੇ, ਠੀਕ ਹੈ।
ਇਹ ਬਿੱਲੀ ਦਾ ਬੱਚਾ ਹੁੰਦਾ ਹੈ।
ਤੂੰ ਬਹੁਤਾ ਛੋਟਾ, ਜਦੋਂ ਕਹਿੰਦੇ ਸਾਡਾ ਛੋਟਾ ਐਡਾ ਛੋਟਾ ਨਾ, ਇਹ ਐਡਾ ਛੋਟਾ ਖੁੱਡੇ ਚੋਂ ਚੁੱਕ ਕੇ ਲਿਆਂਦਾ ਸੀ ਅਸੀਂ, ਠੀਕ ਹੈ।
ਤੁਹਾਡਾ ਹੀ ਸੀ, ਜੋ ਮਰਜ਼ੀ ਸਮਝੀ ਜਾਓ। ਏਡਾ ਕੀ ਹੋਏਗਾ, 2 2.5 ਸਾਲ ਦਾ।
ਥੋੜਾ ਜਿਹਾ ਵੱਡਾ ਕਰ, ਥੋੜਾ ਥੋੜਾ ਵੱਡਾ ਕਰ ਜ਼ਰਾ, ਵੱਡਾ ਕਰ ਤੇ ਥੋੜਾ ਜਿਹਾ।
ਹੱਥ ਬਾਹਰ ਨਿਕਲ ਜਾਣੇ ਨੇ ਵੱਟਣ ਦੇ ਇਹਨਾਂ ਦੇ। ਉਹ ਨਾ ਜਿੱਥੇ ਵੀ ਉਹਨੂੰ ਆਵਾਜ਼ ਆਣੀ ਨਾ, ਤੇ ਉਹ ਨਾਲ ਹੀ ਉਹਨੇ ਇੰਝ ਸਿਰ ਘੁਮਾਉਣ ਲੱਗ ਪੈਣਾ।
ਵੈਸੇ ਕਹਦੇ ਜਦੋਂ ਛੋਟਾ ਹੁੰਦਾ ਸੀ। ਹਾਂ, ਅਰੇ ਬੱਚੇ ਕਰਦੇ ਹੁੰਦੇ ਨੇ, ਬੱਚੇ ਢੋਲ ਤੇ ਮਸਤ ਹੋ ਜਾਂਦੇ ਹੁੰਦੇ
ਨਾਲ ਸਿਰ ਘੁਮਾ ਨਾਲ
ਉਹਨੂੰ ਪਤਾ ਸੀ ਪਿਓ
ਨੇ।
ਤਾਲੀ, ਨਾਲ ਉਹਨੇ ਤਾਲੀ ਮਾਰਨੀ।
ਮੇਰਾ ਹਮੇਸ਼ਾ ਢੋਲ ਤੇ ਹੀ ਮਸਤ ਹੁੰਦਾ ਵਾ, ਤੇ ਫਿਰ ਵੇਖ ਵੇਖ ਕੇ ਪਿਓ ਨੂੰ ਵੀ ਮਸਤ।
ਹਾਂ, ਅੱਜ ਕੱਲ੍ਹ ਬੱਚੇ ਜਿਹੜੇ ਨਾ ਉਹ ਕਲਾਸੀਕਲ ਮਾਂ ਦੇ ਬੱਚੇ ਆ ਰਹੇ ਨੇ, ਠੀਕ ਹੈ।
ਕਲਾਸੀਕਲ ਪਾਪਾ।
ਕਲਾਸੀਕਲ ਮਾਂ।
ਅੱਜ ਕੱਲ੍ਹ ਜਿਹੜੀ ਮਾਵਾਂ ਸਾਰੀ ਗੱਲ ਸਾਰੀ ਦਿਹਾੜੀ ਤੇ ਉਹ ਟੱਚ, ਠੀਕ ਹੈ, ਜਿਵੇਂ ਮੌਲਾਨਾ ਨਾਸਰ ਮਦਨੀ ਕਹਿੰਦਾ ਨੱਥੂ ਟੱਚ, ਫੱਤੂ ਟੱਚ, ਠੀਕ ਹੈ ਜੀ,
ਟੱਚ।
ਟੱਚੋ ਟੱਚ।
ਹਾਂ, ਟੱਚ।
ਮਰਾਸੀ ਟੱਚ, ਫਲਾਣਾ ਟੱਚ, ਟੱਚੋ ਟੱਚ, ਇੱਧਰ ਧਿਆਨ ਮੇਰੇ ਵੱਲ ਕਰ, ਕਹਿੰਦਾ ਮੇਰਾ ਚੰਨ ਮੇਰੇ ਵੱਲ ਵੇਖ।
ਕਹਿੰਦੇ ਤੇ ਧਿਆਨ ਮੇਰੇ ਵੱਲ ਕਰ, ਧਿਆਨ ਕਰ, ਤੂੰ ਵੀ ਟੱਚ ਛੱਡ ਦੇ।
ਜਾਂ ਉਹ ਕਹਿੰਦਾ ਉਹਨੂੰ ਵੈਸੇ ਹੀ ਕਹਦੇ ਜੇ ਆਪਣਾ ਜਾਨੂ I am with Nasir Madani.
ਜਾਨੂ I am ਇਨ ਮਜਲਿਸ।
ਮਜਲਿਸ ਕੇ ਮਹਿਫਲ।
ਮਸਜਿਦ।
ਮਹਿਫਲ ਹੁੰਦੀ ਹੈ।
ਹਾਂ, ਮਹਿਫਲ।
ਕੀ ਵਜ੍ਹਾ ਹੈ, ਰੋਟੀ ਨਹੀਂ ਖਾਧੀ?
ਖਾਧੀ ਹੈ।
ਨਾਸ਼ਤਾ ਕੀਤਾ?
ਹਾਂਜੀ, ਅੱਜ ਤੇ
ਨਾਸ਼ਤਾ ਨੁਸ਼ਤਾ ਹਰ ਚੀਜ਼।
ਬਦਾਮ ਅਗਰ ਤੈਨੂੰ ਬਦਾਮ ਲਿਆ ਕੇ 2 ਕਿਲੋ ਦਵਾਂ।
ਕੀਤਾ। ਜਿੰਨਾ ਤੁਸੀਂ ਮੇਰਾ ਦਿਮਾਗ ਖਾ ਛੱਡਦੇ ਹੋ ਤੇ ਇੰਨਾ
ਅੱਛਾ ਜੀ,
ਮੇਰਾ ਬਦਾਮ
ਮੇਰਾ ਭੁੱਲਣਾ ਬਣਦਾ ਏ।
ਨਹੀਂ ਨਹੀਂ, ਗੱਲ ਇਹ ਕਿ ਸਾਡੇ ਮਜ਼ਹਬ ਦੇ ਵਿੱਚ ਹਰਾਮ ਸ਼ੈਵਾਂ ਖਾਣਾ ਹਰਾਮ ਹੈ।
ਹਰਾਮ ਕਿਹੜਾ?
ਦਿਮਾਗ ਇਹਦਾ ਦਿਮਾਗ ਹਰਾਮ ਹੀ ਹੈ।
ਦਿਮਾਗ ਹਰਾਮ ਹੈ।
ਜਿੰਨਾ ਤੁਸੀਂ ਖਾਂਦੇ ਹੋ ਓਨਾ ਕੋਈ ਨਹੀਂ ਖਾਂਦਾ, ਐਵੇਂ ਤਾਂ ਨਹੀਂ ਮੇਰੇ ਟਾਈਮ ਤੋਂ ਪਹਿਲੇ ਚਿੱਟੇ ਆ ਗਏ।
ਟਾਈਮ ਤੋਂ ਪਹਿਲੇ? ਹਜੇ ਉਹ ਕਹਿੰਦੀ ਟਾਈਮ ਤੋਂ ਪਹਿਲੇ ਉਹਨੇ ਉਹ ਤੂੰ ਮੈਨੂੰ ਕਹਿੰਦਾ ਉਹਦੀ 40 45 ਸਾਲ।
ਅੱਛਾ ਵੀ ਗੱਲ ਇਹ ਵੇ, ਜਿਹਦੇ ਜਿਹਦੇ ਬਹੁਤੇ ਚਿੱਟੇ ਨਾ, ਸਮਝ ਲਓ ਕਿ ਦੂਸਰੇ ਦਾ ਦਿਮਾਗ ਖਾਧਾ।
ਹੂੰ।
ਕਹਿੰਦੇ ਬਹੁਤੇ ਚਿੱਟੇ ਨੇ।
5 ਦਿਨ ਹੋਰ ਨਹੀਂ ਮੈਂ ਕਲਰ ਲਵਾਉਣਾ, ਚੈੱਕ ਕਰ ਲਿਓ, ਬੱਗੂ ਨਿਕਲਾਂਗਾ ਥੱਲੋਂ।
ਹੂੰ। ਬੱਗੂ।
ਠੀਕ ਹੈ, ਵੇਖ ਲਿਓ ਫਿਰ।
ਉਹ ਤੇ ਜਿਹੜੇ ਤੁਸੀਂ ਦੋ ਨੰਬਰ ਰੰਗ ਲਵਾਉਂਦੇ ਹੋ, ਉਹਦਾ ਨਤੀਜਾ।
ਆਹੋ।
ਤੇ ਜਿਹੜਾ 2 ਨੰਬਰ ਵਿਆਹ ਕਰਾ ਲਿਆ ਹੈ, ਸੁੱਟ ਤਾਲੀ।
ਸੁੱਟ ਤਾਲੀ।
ਸ਼ੁਗਲ ਮੇਲਾ is a part of life, ਜ਼ਿੰਦਗੀ ਦਾ ਹਿੱਸਾ ਹੈ ਯਾਰ। ਇਹਦੇ ਚ ਮਾੜਾ ਚੰਗਾ ਜਿਹੜਾ ਨਾ ਇਹ
ਹਾਂ, ਕਦੀ ਕਦੀ ਸੀਰੀਅਸ ਵੀ ਹੋ ਜਾਂਦੇ।
ਇਹ ਤੁਹਾਡੇ ਸ਼ੁਗਲ ਮੇਲੇ ਦਾ ਪਤਾ ਨਹੀਂ ਚੱਲਦਾ ਕਿਸ ਟਾਈਮ ਸ਼ੁਗਲ ਮੇਲੇ ਤੋਂ ਨਾ ਇੱਕ ਮਿੰਟ ਵਿੱਚ ਹੀ ਫੈਜ਼ਾਨ ਕਹਿੰਦਾ ਹਾਲਾਤ ਬਦਲਦੀ ਹੈ, ਜਜ਼ਬਾਤ ਬਦਲਦੀ ਹੈ।
ਇਹ ਸ਼ੁਗਰ ਮੇਲਾ ਜਿਹੜਾ ਸੀਰੀਅਸ ਵੀ ਚੱਲ ਜਾਂਦਾ।
ਉਹਨੇ ਤਾਂ ਬਿਲਕੁਲ ਸਹੀ ਸੀ।
ਉਹ ਵਾਕਈ ਕਿਸੇ ਕਿਸੇ ਟਾਈਮ ਨਾ ਬਾਬਾ ਹੀ ਹੋ ਜਾਂਦਾ ਹੈ। ਉਹ ਨਾਲੇ ਇਹ ਥੋੜੀ ਹਾਈਪਰ ਹੁੰਦੀ ਆ, ਆਪਾਂ ਨੂੰ ਤਾਂ ਕੋਈ ਟੈਨਸ਼ਨ ਨਹੀਂ। ਆਪਾਂ ਤੇ ਰੱਬ ਸੋਹਣੇ ਕੰਨ ਕਾਹਤੋਂ ਦਿੱਤੇ ਨੇ, ਇਧਰੋਂ ਸੁਣੋ ਇਧਰੋਂ ਕੱਢ ਦਿਓ, ਠੀਕ ਹੈ। ਜਦੋਂ ਇੱਥੇ ਬਹਾਓਗੇ ਨਾ ਉਦੋਂ ਟੈਨਸ਼ਨ ਹੁੰਦੀ ਹੈ, ਇੱਥੇ ਬਹਾਓ ਹੀ ਨਾ, ਠੀਕ ਹੈ।
ਹਾਂ।
ਪਹਿਲੇ ਆਪਣੀਆਂ ਸੁਣਾਓ, ਜਦੋਂ ਇਹਦੀ ਵਾਰੀ ਆਵੇ ਚੁੱਪ ਕਰਕੇ ਬਾਹਰ ਨੂੰ ਨਿਕਲ ਜਾਓ, ਠੀਕ ਹੈ। ਆਪਣੀ ਕਲਪਦੀ ਰਹੇਗੀ ਮਗਰੋਂ ਕੱਪ ਖੁੱਬ ਕੇ, ਭਾਂਡੇ ਵੀ ਫਿਰ ਸਪੀਡ ਨਾਲ ਧੋ ਲੇਗੀ ਤੇਰਾ ਕਿ ਚੱਲ ਇਹਦਾ ਇੰਤਜ਼ਾਰ ਕਰ ਰਿਹਾ, 2 ਕੁ ਘੰਟੇ ਲਾ ਕੇ ਆਓ ਤੇ ਉਨੀ ਦੇਰ ਸੁੱਤੀ ਹੁੰਦੀ ਹੈ, ਠੀਕ ਹੈ।
ਆਪਣੀ ਕੰਧਾਂ ਨੂੰ ਸੁਣਾਉਂਦੀ ਰਵੇ।
ਇਹ ਠੀਕ
ਅੱਛਾ, ਮੈਨੂੰ ਸਮਝ ਆ ਗਈ, ਹੁਣ ਮੈਂ ਤੇਰੇ ਬਾਹਰੋਂ ਕੁੰਡੀ ਮਾਰ ਕੇ ਤਾਲਾ ਲਾ ਕੇ ਫਿਰ ਤੈਨੂੰ ਸੁਣਾਉਣਾ।
ਤਾਂ ਹੀ ਨਿਕਲ ਜਾਂਦਾ ਹੈ। ਫੇਰ ਸ਼ੁਰੂ ਕਰਨੀ ਉਹਨੂੰ ਕਿ ਇੱਥੇ ਮੁਕਾਬਲਾ ਕਰਕੇ ਜਾ,
ਨਹੀਂ, ਤੂੰ ਇਸ ਤਰ੍ਹਾਂ ਕਰੇਗਾ, ਜਦੋਂ ਮੈਂ ਸ਼ੁਰੂ ਹੋਣ ਲੱਗਾ ਨਾ, ਤੂੰ ਉਸ ਟਾਈਮ ਕੁੰਡੀ ਤਾਲਾ ਲਾ ਕੇ ਉਹਨੂੰ ਕਿਹਾ ਸੁਣਾ ਕੇ ਫਿਰ ਇੱਥੇ ਬਹਿਣਾ ਵੀ ਹੈ।
ਇੱਥੇ ਬਹਿਣਾ ਵੀ ਹੈ, ਮੈਂ ਜਾਣ ਨਹੀਂ ਦੇਣਾ।
ਹੈਂ, ਜੇ ਪਿਓ ਦਾ ਪੋਤੇ ਤੇ ਇੱਥੇ ਬਹਿਣਾ ਵੀ ਹੈ, ਫਿਰ ਮੇਰੀਆਂ ਵੀ ਸੁਣਨੀਆਂ ਨੇ।
ਸੁਣ ਕੇ ਜਾਣੀਆਂ ਨੇ
ਹਾਂ,
ਹੈਂ, ਹਾਂ,
ਮੇਰੀਆਂ, ਫਿਰ ਐਸਾ ਤੁਸੀਂ ਐਸਾ ਸਰਨਾ ਹੈ ਨਾ।
ਕਿਤੇ ਸਾਰ ਹੀ ਨਾ ਸ਼ਰੀ ਮੈਨੂੰ ਹੈ, ਤੇ ਤੈਨੂੰ ਸਿਵਿਆਂ 'ਚ ਉੱਠ ਕੇ ਤੰਗ ਕਰਾਂਗਾ ਫਿਰ, ਠੀਕ ਹੈ।
ਚਲੋ ਜੀ। ਇਹ ਜੀ ਨਾਨਕੇ ਤੇ ਦਾਦਕੇ ਮੁਕਾਬਲਾ ਸੀ।
ਮੁਕਾਬਲਾ ਸੀ।
ਮੁਕਾਬਲਾ ਸੀਗਾ
ਅੱਛਾ, ਨਾਨਕੇ ਵੱਲੋਂ ਮੁੰਡਾ ਸੀ ਕਿ ਕੁੜੀ ਸੀ?
Soni samrala ਮੈਨੂੰ ਲੱਗਦਾ ਨਾਨਕਿਆਂ ਵੱਲੋਂ।
ਨਾਨਕੇ ਵੱਲੋਂ ਤੇ
ਨਾਨਕਿਆਂ ਵੱਲੋਂ ਸੀ, ਉਹ ਰਗੜਦਾ ਸੀ ਉਹਨੂੰ ਆਪਣਾ ਦਿਓਰ ਜੇਠਾਂ ਨੂੰ। ਹੈਂ, ਦਿਓਰ ਜੇਠ ਤੇ ਦਾਦਕਿਆਂ ਲਈ ਹੁੰਦੇ ਨੇ ਨਾ।
ਦਿਓਰ ਜੇਠ ਦਾਦਕੇ।
ਹੂੰ।
ਹੈਂ, ਬਟ ਇਹ ਬਾਕੀ ਇਹ ਸੀਗਾ ਕਿ ਸੋਨੀ ਸਮਰੇਲਾ ਦਾ ਮੁਕਾਬਲਾ ਕੋਈ ਨਹੀਂ ਹੈ, ਠੀਕ ਹੈ ਜੀ। ਇਹ ਚੜ੍ਹਦੇ ਪੰਜਾਬ ਦਾ ਜਿਹੜਾ ਨਾ ਇਹ ਘੈਂਟ ਸਮਝ ਲਓ ਕਿ ਗਿੱਧਾ ਬੋਲੀਆਂ ਜਿਹੜੀਆਂ ਨਾ ਇੱਥੇ ਖਤਮ ਨੇ,
ਸੋਹਣੀਆਂ ਬੋਲੀਆਂ ਗਾਉਂਦੇ ਨੇ।
ਬਿਲਕੁਲ।
ਠੀਕ ਹੈ। ਕਿਉਂਕਿ ਨਹੀਂ ਆਪਾਂ ਕੱਲ ਜਿਹੜਾ ਵੇਖਿਆ ਸੀ, ਕੱਲ ਕਿ ਪਰਸੋਂ ਵੇਖਿਆ ਸੀ, ਇੱਕ ਨਾਲ ਜੋ ਉਹਦੇ ਨਾਲ ਸੀਗੀ ਆਪਣਾ ਉਹ ਕੀ ਸੀਗੀ ਆਪਣਾ,
ਦਰਸ਼ਨ ਨਹੀਂ, ਦਰਸ਼ਨ ਨਹੀਂ ਸੀ, ਕੀ ਸੀ? ਹਾਂ ਹਾਂ, ਉਹ ਵੀ ਇਹੀ ਕੰਮ ਕਰਦੇ ਨੇ, ਲੇਕਿਨ ਇਹ ਸੀ ਕਿ ਉਹਨਾਂ ਨੇ ਵੀ ਘੈਂਟ ਬੋਲ, ਉਹਨਾਂ ਦੀ ਵੌਇਸ ਬਹੁਤ ਵਧੀਆ ਸੀ, ਉਹਨਾਂ ਦੀ ਆਵਾਜ਼ ਬੜੀ ਉੱਚੀ ਸੀ, ਸਹੀ ਲਾਊਡ ਆਵਾਜ਼ ਸੀ।
ਤੈਨੂੰ ਪਤਾ ਸੀਗਾ ਹੈਂ, ਉਹ ਵੀ ਉਹਨੇ ਵੀ ਘੈਂਟ ਬੋਲੀਆਂ ਪਾਈਆਂ ਸੀ। ਹਾਂ, ਬੜੀ ਵਧੀਆ ਬੋਲੀਆਂ ਸੀਗੀਆਂ ਬਿਲਕੁਲ। ਉਹ ਮਜ਼ਾ ਆਇਆ ਸੀਗਾ ਉਹਨਾਂ ਸੁਣ ਕੇ, ਠੀਕ ਹੈ।
ਹਾਂ,
ਉਹਦਾ ਇਹ ਵੇਖ ਕੇ ਵਿਆਹ ਸ਼ਾਦੀ ਦਾ ਮੈਂ ਕਿਹਾ ਮੁੰਡਾ ਚਲੋ ਆਪਣਾ ਛੜਾ ਹੈ ਤੇ ਚਲੋ ਥੋੜਾ ਜਿਹਾ ਮੁੰਡੇ ਦਾ
ਇੱਥੇ ਵਿਖਾ ਵੁਖਾ ਕੇ ਉਹਨੂੰ ਖੁਸ਼ ਕਰ ਲਈਏ।
ਇਦਾਂ ਨਹੀਂ ਹੁਣ ਮੈਂ ਖੁਸ਼ ਹੋਣਾ,
ਇੱਥੇ ਵਿਖਾ ਕੇ ਚੱਲ ਨਹੀਂ ਮੇਰਾ ਭਰਾ ਹੀ,
ਐਡੀ ਛੇਤੀ ਤੇ ਅਜੇ।
ਇਦਾਂ ਨਹੀਂ ਮੈਂ ਖੁਸ਼ ਹੋਣਾ ਹੁਣ।
ਠੀਕ ਹੈ, ਮੇਰਾ ਭਰਾ ਹੀ, ਮੇਰੇ ਭਰਾ ਦੇ ਬਾਰੇ
ਇਹੀ ਤੁਹਾਡੇ ਲਾਰਿਆਂ ਦੇ ਵਿੱਚ ਅੱਗੇ ਮੇਰਾ ਸਾਲ ਲੰਘ ਗਿਆ।
ਨਹੀਂ ਨਹੀਂ ਤੇਰਾ ਕਰਾ ਦਿਆਂਗੇ, ਟੈਨਸ਼ਨ ਨਾ ਲੈ ਪੁੱਤਰ, ਵਿਆਹ ਤੇਰਾ ਪੂਰੇ ਭਾਰ ਨਾਲ ਕਰਾਂਗੇ।
ਹਾਏ, ਮੈਂ ਕਿਹਾ ਜੇ ਇੰਦਾ ਹੀ ਵਿਖਾ ਵੁਖਾ ਕੇ ਉਹਨੂੰ ਖੁਸ਼ ਕਰ ਲਈਏ।
ਭਾਰ ਵੈਸੇ ਦੂਜੇ ਵਿਆਹ ਦਾ ਭਾਰ ਕੋਈ ਨਹੀਂ ਹੁੰਦਾ, ਦੂਜਾ ਵਿਆਹ ਚੁੱਪ ਚਪੀਤੇ ਹੀ ਕਰ ਲਈਏ ਹੈ, ਠੀਕ ਹੈ।
ਨਹੀਂ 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 ਨਹੀਂ, ਭਾਰ ਰੱਖੀਦਾ ਹੁੰਦਾ, ਸਮਝਿਆ ਕਰੋ। ਉਹਨਾਂ ਨੂੰ ਇਹੀ ਲੱਗੇ ਪਹਿਲਾਂ ਹੀ ਹੈ।
ਹੂੰ।
ਜਿਹੜੀਆਂ ਤੇਰੀਆਂ ਸਾਬਕਾ ਰਿਪੋਰਟਾਂ ਨੇ ਹੈਂ।
ਹਾਂ,
ਚਲੋ ਜੀ।
ਤੇ ਬਾਕੀ ਕਿਦਾਂ ਦੀ ਲੱਗੀ ਤੁਹਾਨੂੰ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।